ਸਰ, ਬਹੁਤ ਵਧੀਆ ਮਹਿਸੂਸ ਹੁੰਦਾ ਵਾ। ਪਹਿਲਾਂ ਮਕਾਨ ਸਾਡੇ ਪੱਟੇ ਸੀਗੇ, ਬਹੁਤ ਬੁਰੇ ਹਾਲਾਤ ਸੀਗੇ, ਮਤਲਬ ਇੱਕ ਹੀ ਕਮਰੇ 'ਚ ਗੁਜ਼ਾਰਾ ਕਰਦੇ ਸੀਗੇ। ਹੁਣ ਬਹੁਤ ਵਧੀਆ ਵਾ। ਅਸੀਂ ਤਾਂ ਇਹੋ ਹੀ ਆਸ ਲਾਈ ਸੀ ਕਿ ਗਾਂਹ ਬੱਚੇ ਵੱਡੇ ਹੋਣਗੇ, ਉਹ ਆਪਦਾ ਕਾਰੋਬਾਰ ਕੋਈ ਕੰਮ ਕਾਰ ਕਰਨਗੇ ਤਾਂ ਮਾੜਾ ਮੋਟੇ ਕਰ ਲੈਣਗੇ, ਪਰ ਸਾਨੂੰ ਉਮੀਦ ਨਹੀਂ ਸੀਗੀ ਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਿ ਇੰਨੇ ਵਧੀਆ ਮਕਾਨ 'ਚ ਬੈਠ ਜਾਵਾਂਗੇ।
ਕੰਮ ਕਾਰ ਮਿਸਤਰੀ ਮੁਸਤਰੀ ਤੇ ਜਾਈਦਾ। ਹੁਣ 5-6 ਮਹੀਨੇ ਸੱਟ ਲੱਗ ਗਈ, ਘਰੇ ਹੀ ਆ। ਪਰਿਵਾਰ 'ਚ ਅਸੀਂ ਪੰਜ ਹੀ ਆ, ਬੱਚੇ ਤੇ ਘਰ ਦੀ।
ਭਾਈ, ਜਦੋਂ ਹੜ੍ਹ ਆਏ ਸੀ 2019 ਦੇ ਵਿੱਚ, ਉਦੋਂ ਇੱਥੇ ਪਾਣੀ ਬਹੁਤ ਸੀਗਾ।
ਨੁਕਸਾਨ ਆ, ਮਕਾਨ ਮਕੂਨ ਸਾਰੇ ਪਾੜ ਗਏ ਪਹਿਲੇ।
6-6 ਫੁੱਟ ਪਾਣੀ ਸੀਗਾ, 5-5 6-6 ਫੁੱਟ ਪਾਣੀ ਸੀਗਾ ਤੇ ਫਿਰ ਉਦੋਂ ਅਸੀਂ ਇੱਥੋਂ ਚਲੇ ਗਏ ਸੀ ਉੱਠ ਕੇ।
ਤੇ ਫਸਲ ਫੁੱਲ ਮਰ ਗਈ।
ਅਸੀਂ ਮਤਲਬ ਕਿ ਬਾਅਦ ਵਿੱਚ ਜਦੋਂ ਪਾਣੀ ਲੱਥਿਆ ਉਦੋਂ ਆਏ, ਫਿਰ ਇੱਕ ਹੀ ਕਮਰੇ 'ਚ ਗੁਜ਼ਾਰਾ ਕੀਤਾ। ਬਾਅਦ 'ਚ ਉਦੋਂ Khalsaaid ਨੇ ਲਿਖੇ ਹੋਏ ਸੀਗੇ ਕਮਰੇ, ਫਿਰ ਹੁਣ ਉਦੋਂ ਦੇ ਆਏ, ਫਿਰ ਹੁਣ ਪਾਏ ਉਹਨਾਂ ਨੇ।
Khalsaaid ਵਾਲੇ ਆਏ ਬਾਬੇ ਤੇ ਉਹ ਵੇਖ ਵੂਖ ਕੇ ਤੇ ਜਦੋਂ ਗਏ, ਉਹਨਾਂ ਵੇਖਿਆ ਉਹ ਨੁਕਸਾਨ ਬਹੁਤ ਹੋਇਆ, ਉਹਨਾਂ ਬਣਾਤਾ ਮੁੜ ਕੇ। ਉਹਨਾਂ ਬਹੁਤ ਮਦਦ ਕੀਤੀ।
ਬਹੁਤ ਜ਼ਿਆਦਾ ਵਧੀਆ ਫਰਕ ਆ। ਹੁਣ ਰਿਸ਼ਤੇਦਾਰ ਭੈਣ ਭਰਾ ਵੀ ਕੋਈ ਆਉਂਦਾ ਹੈ ਤਾਂ ਬਹੁਤ ਸੋਹਣਾ ਲੱਗਦਾ ਆਪਾਂ ਨੂੰ ਵੀ ਬੈਠਿਆ ਉੱਠਿਆ ਤੇ ਬਹੁਤ ਵਧੀਆ ਲੱਗਦਾ। ਹੁਣ ਬਹੁਤ ਖੁਸ਼ ਹਾਂ।
ਹੁਣ ਸਹੀ ਹੈ, ਘਰ ਬਣ ਗਿਆ ਵਧੀਆ।
ਬਹੁਤ ਸੋਹਣੇ ਬਣੇ ਆ, ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ। ਬਹੁਤ ਸੋਹਣੇ ਮਕਾਨ ਬਣਾ ਕੇ ਦਿੱਤੇ ਆ ਉਹਨਾਂ ਨੇ। ਅਸੀਂ Khalsaaid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਹਨਤ ਕਰਕੇ ਉਹਨਾਂ ਨੇ ਸਾਡੇ ਤੇ ਬਹੁਤ ਮਿਹਨਤ ਕੀਤੀ ਆ, ਬਹੁਤ ਮਿਹਨਤ ਕਰਕੇ ਸਾਨੂੰ ਘਰ ਬਣਾ ਕੇ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।